ਆਪਣੇ ਦਿਲ ਤੋਂ ਉਹਨਾਂ ਦਾ ਸ਼ੁਕਰੀਆ ਕਰਦਾ ਵਾਂ ਕਿ ਤੁਸੀਂ ਇੰਨੀ ਪਿਆਰੀ ਫਿਲਮ ਸਾਨੂੰ ਦਿੱਤੀ ਆ ਨਾ ਕਿ ਮੈਂ ਸਮਝ ਲਓ ਕਿ ਕੁਰਬਾਨ ਜਾਨਾ ਜੀ ਸੌ ਵਾਰ, ਹਜ਼ਾਰ ਵਾਰ ਉਹਨਾਂ ਦੇ ਜਿਨ੍ਹਾਂ ਨੇ ਫਿਲਮ ਤਿਆਰ ਕੀਤੀ ਆ, ਜਿਨ੍ਹਾਂ ਨੇ ਬਣਾਈ। ਬਹੁਤ ਜ਼ਿਆਦਾ ਸੋਹਣੀ ਫਿਲਮ ਸੀ।
ਇਹ ਬਹੁਤ ਹੀ ਵਧੀਆ ਫਿਲਮ ਬਣੀ ਆ ਹਿਸਟਰੀ 'ਤੇ ਅਤੇ ਮੈਨੂੰ ਲੱਗਦਾ ਕਿ ਪੰਜਾਬੀ ਸਿਨੇਮਾ ਨੂੰ ਇੱਦਾਂ ਦੀਆਂ ਹੋਰ ਫਿਲਮਾਂ ਬਣਾਉਣੀਆਂ ਚਾਹੀਦੀਆਂ ਵਾ।
ਬਹੁਤ ਵਧੀਆ ਲੱਗੀ ਆ, ਪਰਿਵਾਰ 'ਚ ਬੈਠ ਕੇ ਵੇਖਣ ਵਾਲੀ ਆ, ਬਹੁਤ ਵਧੀਆ ਲੱਗੀ ਆ ਸਾਨੂੰ।
ਫਿਲਮ ਦੇ ਇਤਿਹਾਸ ਬਾਰੇ ਦੱਸਿਆ ਗਿਆ ਸਾਰਾ, ਜੋ ਵੀ ਆ ਆਪਣਾ ਗੁਰੂ ਰਾਮਦਾਸ ਜੀ ਦੀ ਨਗਰੀ ਬਾਰੇ ਦੱਸਿਆ ਗਿਆ ਕਿ ਕਿਵੇਂ ਹੋਇਆ ਸਾਰਾ ਕੁਛ, ਕਿ ਸਾਰਾ ਕੁਛ ਉੱਥੇ ਠੀਕ ਹੋ ਜਾਂਦਾ ਜਾ ਕੇ।
ਰੂਪੀ ਗਿੱਲ ਦਾ ਕਿਰਦਾਰ ਕਿਸ ਤਰ੍ਹਾਂ ਦਾ ਲੱਗਾ ਉਹਨਾਂ ਨੇ?
ਵਧੀਆ ਵਧੀਆ, ਸਾਰਾ ਕੁਛ ਵਧੀਆ, ਬਹੁਤ ਵਧੀਆ, ਬਹੁਤ ਵਧੀਆ, ਸਭ ਵਧੀਆ ਰਿਹਾ ਜੀ, ਸਭ ਵਧੀਆ ਵਧੀਆ, ਬਹੁਤ ਵਧੀਆ ਰਿਹਾ।
ਐਕਟਿੰਗ ਵਧੀਆ ਕੀਤੀ ਉਹਨਾਂ ਨੇ? ਬਾਕੀ ਕਿਰਦਾਰ ਕਿਸ ਤਰ੍ਹਾਂ ਦੇ, ਯੋਗਰਾਜ ਦਾ?
ਫੈਮਿਲੀ ਦੇ ਨਾਲ ਵੇਖਣ ਵਾਲੀ ਫਿਲਮ ਹੈਗੀ ਹੈ ਜੀ।
ਫੈਮਿਲੀ ਦੇ ਨਾਲ ਤੁਸੀਂ ਆਏ?
ਜੀ ਜੀ, ਬਹੁਤ ਬਹੁਤ ਇੰਜੋਏ ਕੀਤਾ ਜੀ।
ਵਧੀਆ, ਬੱਚਿਆਂ ਨੇ ਇੰਜੋਏ ਕੀਤਾ?
ਨੇਹਾ।
कौन सी मूवी देखकर आए?
Bibi Rajni.
तो कैसी लगी मूवी?
ਬਹੁਤ ਵਧੀਆ।
किसका किरदार अच्छा लगा आपको?
ਸਾਰਿਆਂ ਦਾ ਵਧੀਆ, ਸਬਕਾ।
उसमें खास क्या लगा?
ਮੂਵੀ ਅੱਛੀ ਹੈ।
ਮੇਰਾ ਨਾਮ ਪਲਵਿੰਦਰ ਹੈ ਜੀ ਅਤੇ ਮੈਂ ਅੰਮ੍ਰਿਤਸਰ ਦਾ ਹੀ ਰਹਿਣ ਵਾਲਾ ਵਾਂ, ਲੋਕਲ ਮਹਿਤੇ ਤੋਂ। ਅਤੇ ਅੱਜ ਜਿਹੜੀ ਮੂਵੀ ਦੇਖੀ ਹੈ Bibi Rajni, ਬਹੁਤ ਹੀ ਜ਼ਿਆਦਾ ਸ਼ਾਨਦਾਰ ਆ, ਬਹੁਤ ਜ਼ਿਆਦਾ ਵਧੀਆ। ਮੈਂ ਤਾਂ ਸਭ ਤੋਂ ਪਹਿਲਾਂ ਨਾ ਜਿਹੜੇ ਵੀ ਇਹਨਾਂ ਦੇ ਡਾਇਰੈਕਟਰ ਆ ਜਾਂ ਜਿਹੜੇ ਜਿੰਨਾ ਵੀ ਇਹਦੇ ਵਿੱਚ ਜਿੰਨਿਆਂ ਨੇ ਵੀ ਵਰਕ ਕੀਤਾ ਵਾ, ਮੈਂ ਇਹਨਾਂ ਨੂੰ ਦਿਲੋਂ ਤਹਿ ਦਿਲੋਂ ਆਪਣੇ ਦਿਲ ਤੋਂ ਉਹਨਾਂ ਦਾ ਸ਼ੁਕਰੀਆ ਕਰਦਾ ਵਾਂ ਕਿ ਤੁਸੀਂ ਇੰਨੀ ਪਿਆਰੀ ਫਿਲਮ ਸਾਨੂੰ ਦਿੱਤੀ ਆ ਨਾ ਕਿ ਮੈਂ ਸਮਝ ਲਓ ਕਿ ਕੁਰਬਾਨ ਜਾਨਾ ਜੀ ਸੌ ਵਾਰ, ਹਜ਼ਾਰ ਵਾਰ ਉਹਨਾਂ ਦੇ ਜਿਨ੍ਹਾਂ ਨੇ ਫਿਲਮ ਤਿਆਰ ਕੀਤੀ ਆ, ਜਿਨ੍ਹਾਂ ਨੇ ਬਣਾਈ। ਬਹੁਤ ਜ਼ਿਆਦਾ ਸੋਹਣੀ ਫਿਲਮ ਸੀ। ਅਤੇ ਮੈਨੂੰ ਇੱਕ ਚੀਜ਼ ਦਾ ਥੋੜ੍ਹਾ ਜਿਹਾ ਗਮ ਲੱਗਾ ਵਾ ਕਿ ਜਿੱਦਾਂ ਦੂਸਰੀਆਂ ਫਿਲਮਾਂ ਆਉਂਦੀਆਂ ਸੀ, ਸਾਰੇ ਪ੍ਰਮੋਟ ਕਰਦੇ ਆ ਜਾਂ ਜਾਂਦੇ ਆ, ਵੱਧ ਤੋਂ ਵੱਧ ਵੇਖਦੇ ਆ, ਫਿਲਮਾਂ ਦੇ ਅੰਦਰ ਜਾ ਕੇ ਦੇਖਦੇ ਆ, ਪਰ ਜਦੋਂ ਸਾਡੀ ਇਹ Bibi Rajni ਦੀ ਫਿਲਮ ਲੱਗੀ ਆ, ਇੰਨਾ ਵਧੀਆ ਕਿਰਦਾਰ ਉਹ ਕੁੜੀ ਨੇ ਨਿਭਾਇਆ, ਬਹੁਤ ਸੋਹਣਾ ਕਿਰਦਾਰ ਨਿਭਾਇਆ, ਅਤੇ ਪਰ ਹੰਗਾਰਾ ਜਿੰਨਾ ਫਿਲਮ ਨੂੰ ਮਿਲਣਾ ਚਾਹੀਦਾ ਓਨਾ ਦੇ ਨਹੀਂ ਰਹੇ। ਸਾਨੂੰ ਪੰਜਾਬੀਆਂ ਨੂੰ ਚਾਹੀਦਾ ਵਾ ਕਿ ਇਹ ਸਾਡੀ Bibi Rajni ਦੀ ਫਿਲਮ ਆ, ਧਾਰਮਿਕ ਫਿਲਮ ਆ, ਉਹਨੂੰ ਵੱਧ ਤੋਂ ਵੱਧ ਪ੍ਰਮੋਟ ਕਰੀਏ, ਵੱਧ ਤੋਂ ਵੱਧ ਅਸੀਂ ਆ ਕੇ ਦੇਖੀਏ ਯਾਰ। ਪੈਸਾ ਨਾਲ ਨਹੀਂ ਲੈ ਕੇ ਜਾਣਾ, ਜਦੋਂ ਅਸੀਂ ਮਰਨਾ ਨਾ, ਪੈਸਾ ਅਸੀਂ ਨਾਲ ਨਹੀਂ ਲੈ ਜਾਣਾ। ਉਹ ਪੈਸਾ ਅੱਜ ਸਾਨੂੰ ਜ਼ਰੂਰਤ ਹੈ ਕਿ ਉਹ ਪੈਸੇ ਅਸੀਂ ਵੱਧ ਵੀ, ਜਿਹੜਾ ਕੋਈ ਵੀਰ ਨਹੀਂ ਫਿਲਮ ਵੇਖਣਾ ਚਾਹੁੰਦਾ, ਜਿਹਦੇ ਕੋਲ ਨਹੀਂ ਪੈਸੇ ਹੈਗੇ, ਉਹ ਵੀ ਜਾ ਕੇ ਉਹ ਫਿਲਮ ਦੇਖ ਸਕਦਾ ਯਾਰ। ਉਹ ਮੰਨ ਲਓ ਆਪਾਂ ਸੇਵਾ ਕਰ ਸਕਦੇ ਹਾਂ ਸਾਰੇ ਮਿਲ ਕੇ। ਉਹ ਜਿਹੜੇ ਮੇਰੇ ਪੰਜਾਬੀ ਯੂਥ, ਪੰਜਾਬੀ ਮੁੰਡੇ ਕੁੜੀਆਂ ਪਿੰਡਾਂ ਦੇ ਅੰਦਰ, ਖਾਸ ਕਰਕੇ ਪਿੰਡਾਂ ਦੇ ਅੰਦਰ, ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਉਹ ਵੀ ਵੱਧ ਤੋਂ ਵੱਧ ਸੇਵਾ ਕਰਨ, ਵੱਧ ਤੋਂ ਵੱਧ ਜਿਹੜੇ ਫਿਲਮ ਨਹੀਂ ਦੇਖ ਸਕਦੇ ਉਹਨਾਂ ਵੀ ਨੂੰ ਦਿਖਾਉਣ, ਆਪਣੀ ਫੈਮਿਲੀ ਨੂੰ ਲੈ ਕੇ, ਆਪਣੇ ਬੱਚਿਆਂ ਨੂੰ ਲੈ ਕੇ ਇਹ ਫਿਲਮ ਜ਼ਰੂਰ ਦੇਖੋ ਯਾਰ। ਜਦੋਂ ਇੱਕ ਵਾਰ ਫਿਲਮ ਦੇਖਦੇ ਆ ਨਾ, ਫਿਰ ਪਤਾ ਲੱਗਦਾ ਯਾਰ ਇੰਨੀ ਪਿਆਰੀ ਫਿਲਮ ਬਣਾਈ ਆ ਕਿ ਮੈਂ ਮੈਂ ਬਾਰ-ਬਾਰ ਕਹਿੰਦਾ ਕਿ ਮੈਂ ਲੱਖ ਵਾਰ, ਕਰੋੜ ਵਾਰ ਉਹਨਾਂ ਦਾ ਸ਼ੁਕਰੀਆ ਕਰਦਾ ਕਿ ਜਿਨ੍ਹਾਂ ਨੇ ਇੰਨੀ ਪਿਆਰੀ ਫਿਲਮ ਬਣਾਈ ਆ। ਸੋ ਸਾਰੇ ਆਪਾਂ ਇਹਨਾਂ ਨੂੰ ਇਹ ਫਿਲਮ ਨੂੰ ਹਿੱਟ ਕਰੀਏ, ਸਾਰੇ ਜਾਣੇ ਆ ਕੇ ਦੇਖੀਏ, ਇੱਕ ਵਾਰ ਨਹੀਂ ਦਸ ਵਾਰ ਆ ਕੇ ਦੇਖੀਏ। ਇੰਨੀ ਪਿਆਰੀ ਫਿਲਮ ਆ ਅਤੇ ਬੱਚਿਆਂ ਦੇ ਨਾਲ, ਫੈਮਿਲੀ ਦੇ ਨਾਲ ਆ ਕੇ ਜ਼ਰੂਰ ਫਿਲਮ ਦੇਖੋ।
ਕਿੰਨਾ ਦਾ ਕਿਰਦਾਰ ਸਭ ਤੋਂ ਬੈਸਟ ਲੱਗਾ ਤੁਹਾਨੂੰ?
ਹਾਂਜੀ, ਜੋਗਰਾਜ ਸਰ ਦਾ ਕਿਰਦਾਰ ਜਿਹੜਾ ਨਾ ਇੰਨਾ ਕੁ ਜ਼ਿਆਦਾ ਬੈਸਟ ਸੀ ਨਾ, ਮੰਨ ਲਓ ਦਿਲ ਕੰਬਣ ਲੱਗ ਜਾਂਦਾ ਸੀ ਜਦੋਂ ਗੂੰਜਦੇ। ਐਕਚੁਅਲੀ ਉਹਨਾਂ ਦਾ ਕਿਰਦਾਰ ਤੇ ਹਰ ਫਿਲਮ 'ਚ ਬਹੁਤ ਬੈਸਟ ਹੁੰਦਾ ਵਾ, ਪਰ ਇਹ ਬੀਬੀ ਰਜਨੀ 'ਚ ਜੋ ਕਿਰਦਾਰ ਉਹਨਾਂ ਨੇ ਕੀਤਾ ਵਾ ਨਾ, ਬੇਸ ਮਤਲਬ ਮੈਂ ਤੁਹਾਨੂੰ ਸ਼ਬਦ ਹੀ ਨਹੀਂ ਦੱਸ ਸਕਦਾ ਵੀ ਇੰਨਾ ਜ਼ਬਰਦਸਤ ਆ ਅਤੇ ਮੈਂ ਬਹੁਤ ਜ਼ਿਆਦਾ ਜ਼ਬਰਦਸਤ ਆ ਜੀ ਇਹਨਾਂ ਦਾ। ਹਾਂਜੀ, ਬਾਕੀ ਵੀ ਜਿਹੜੇ ਬੀਬੀ ਰਜਨੀ ਦਾ ਜਿਨ੍ਹਾਂ ਨੇ ਰੋਲ ਕੀਤਾ, ਉਹ ਵੀ ਮਤਲਬ ਮੈਨੂੰ ਨਾਮ ਨਹੀਂ ਸ਼ਾਇਦ ਯਾਦ ਉਹਨਾਂ ਦਾ, ਬਸ ਫਿਲਮਾਂ 'ਚ ਮੈਂ।
ਰੂਬੀ ਗਿੱਲ, ਰੂਬੀ ਗਿੱਲ।
ਹਾਂਜੀ ਹਾਂਜੀ, ਰੂਬੀ ਗਿੱਲ, ਰੂਬੀ ਗਿੱਲ ਮੈਡਮ ਨੇ ਵੀ ਬਹੁਤ ਵਧੀਆ ਕਿਰਦਾਰ ਕੀਤਾ ਵਾ। ਐ ਇੰਨੇ ਖੁੱਭੇ ਹੀ ਕਿਰਦਾਰ ਦੇ ਵਿੱਚ ਕਿ ਮੈਂ ਉਹ ਫਿਲਮ ਦੇਖਦੇ ਦੇਖਦੇ ਘੱਟ ਤੋਂ ਘੱਟ ਮੈਂ ਦਸ ਵਾਰ ਰੋਇਆ। ਦਸ ਵਾਰ ਮੇਰੀਆਂ ਅੱਖਾਂ ਮਤਲਬ ਮੈਂ ਮੈਂ ਰੋਇਆ ਵੀ ਯਾਰ ਇੰਨੀ ਪਿਆਰੀ ਫਿਲਮ ਬਣਾਈ ਆ ਕਿ ਮੈਂ ਇਹ ਚੀਜ਼ ਸੋਚ ਨਹੀਂ ਸਕਦਾ, ਬਲੀਵ ਨਹੀਂ ਕਰ ਸਕਦਾ ਵੀ ਇੰਨੀ ਪਿਆਰੀ ਵੀ ਕੋਈ ਫਿਲਮ ਕਰ ਬਣਾ ਸਕਦਾ ਵਾ।
ਕੋਈ ਡਾਇਲੋਗ ਯਾਦ ਹੈ ਯੋਗਰਾਜ ਜੀ ਦਾ? ਕਿਉਂਕਿ ਬਹੁਤ ਵਧੀਆ।
ਨਹੀਂ, ਉਹਨਾਂ ਦੇ ਜਿਹੜੇ ਡਾਇਲੋਗ ਯਾਦ ਨਹੀਂ ਆ, ਬਟ ਨਾ ਉਹਨਾਂ ਦੀ ਜਿਹੜੀ ਵਾ ਆਵਾਜ਼ ਆ ਨਾ, ਉਹ ਸਿਨੇਮਾ ਗੂੰਜਣ ਲਾ ਦਿੰਦੀ ਆ।
ਆਵਾਜ਼
ਇੱਕ ਜੋਸ਼, ਇੱਕ ਜੋਸ਼ੀਲਾਪਨ ਉਹਨਾਂ ਦੇ ਇੰਨਾ ਕਿਰਦਾਰ 'ਚ ਜ਼ਬਰਦਸਤ ਸੀ ਨਾ, ਬਹੁਤ ਜ਼ਿਆਦਾ ਹੀ। ਅਤੇ thank you so ਮੱਚ ਵੀਰੇ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਤੁਹਾਡਾ ਕਿਹੜਾ ਚੈਨਲ ਜੀ?
ਗ੍ਰੇਟ ਪੰਜਾਬੀ।
ਹਾਂਜੀ, ਗ੍ਰੇਟ ਪੰਜਾਬੀ ਦਾ ਵੀ ਧੰਨਵਾਦ ਕਰਦੇ ਆ, ਜਿਹੜਾ ਮੰਨ ਲਾ ਇੱਦਾਂ ਇਹਨਾਂ ਫਿਲਮਾਂ ਨੂੰ ਤੁਸੀਂ ਆ ਕੇ ਹੰਗਾਰਾ ਦਿੰਦੇ ਹੋ ਜਾਂ ਇਹ ਵੱਧ ਤੋਂ ਵੱਧ ਆਪਣਾ ਚੈਨਲ ਚਲਾਉਂਦੇ ਹੋ। ਮੈਂ ਤੁਹਾਡਾ ਵੀ ਦਿਲੋਂ ਸ਼ੁਕਰੀਆ ਕਰਦਾ, ਮੀਡੀਆ ਦਾ ਵੀ ਦਿਲੋਂ ਸ਼ੁਕਰੀਆ ਕਰਦਾ ਔਰ ਮੀਡੀਆ ਵੀਰਾਂ ਨੂੰ ਵੀ ਮੈਂ ਦਿਲੋਂ ਸ਼ੁਕਰੀਆ ਇਹ ਕ- ਕਰਕੇ ਕਰਦਾ ਕਿ ਇਹਨਾਂ ਦੇ ਸਿਰ 'ਤੇ ਬੜਾ ਮਤਲਬ ਹੁੰਦਾ ਵਾ ਕਿ ਇਹਨਾਂ ਨੇ ਫਿਲਮ ਨੂੰ ਜਾਂ ਹਿੱਟ ਲੈ ਕੇ ਜਾਣਾ ਜਾਂ ਇਹ ਆਵਾਜ਼ ਘਰ ਘਰ ਪਹੁੰਚਾਉਣੀ। ਅਤੇ thank you so much brother, ਸਾਰਿਆਂ ਦਾ ਧੰਨਵਾਦ ਜੀ।
ਬਹੁਤ ਵਧੀਆ ਲੱਗੀ ਆ, ਪਰਿਵਾਰ 'ਚ ਬੈਠ ਕੇ ਵੇਖਣ ਵਾਲੀ ਆ, ਬਹੁਤ ਵਧੀਆ ਲੱਗੀ ਆ ਸਾਨੂੰ।
ਮੂਵੀ
ਸੀਨ ਬੜੇ ਵਧੀਆ ਸੀ, ਬਹੁਤ ਵਧੀਆ ਲੱਗੀ ਸਾਨੂੰ।
ਕਿਸ ਤਰ੍ਹਾਂ ਦਾ ਇਤਿਹਾਸ ਦੱਸਿਆ ਗਿਆ ਇਸ ਮੂਵੀ ਦੇ ਵਿੱਚ?
ਇਤਿਹਾਸ ਤੇ ਰਜਨੀ ਬਾਰੇ ਦੱਸਣ ਡਏ ਆ।
ਕਿਸ ਤਰ੍ਹਾਂ ਦਾ ਕਿਰਦਾਰ ਲੱਗਾ ਰੂਪੀ ਗਿੱਲ ਜੀ ਦਾ?
ਵਧੀਆ ਲੱਗਾ ਵਾ।
ਸਾਰਿਆਂ ਨੇ ਕਿ ਵਧੀਆ ਐਕਟਿੰਗ ਕੀਤੀ ਇਸ ਮੂਵੀ ਦੇ ਵਿੱਚ?
ਹਾਂਜੀ, ਵਧੀਆ ਵਧੀਆ।
ਪਰਿਵਾਰ 'ਚ ਬੈਠ ਕੇ ਦੇਖਣ ਵਾਲੀ?
ਬੈਠ ਆਹ ਪਰਿਵਾਰ 'ਚ ਬੈਠ ਕੇ ਵੇਖਣ ਵਾਲੀ ਬਹੁਤ ਵਧੀਆ।
ਜਿਵੇਂ ਅੱਜ ਕੱਲ੍ਹ ਦੀਆਂ ਮੂਵੀਜ਼ ਆ ਰਹੀਆਂ, ਪਰਿਵਾਰ 'ਚ ਨਹੀਂ ਦੇਖ ਸਕਦੇ, ਇਹ ਕਿ
ਹਾਂਜੀ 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 ਕਈ ਇੱਦਾਂ ਦੇ ਹੁੰਦੇ ਵੀ ਜਿਹੜੇ ਨਹੀਂ ਵੇਖੇ ਜਾ ਸਕਦੇ ਪਰਿਵਾਰ 'ਚ।
ਇਹ ਕਿਵੇਂ ਦੀ?
ਇਹ ਬਹੁਤ ਸੋਹਣੀ ਲੱਗੀ ਆ।
ਮੇਰਾ ਨਾਮ ਜੈਸਮਿਨ ਵਿਰਕਾ ਅਤੇ ਇਹ ਬਹੁਤ ਹੀ ਵਧੀਆ ਫਿਲਮ ਬਣੀ ਆ ਹਿਸਟਰੀ 'ਤੇ, ਅਤੇ ਮੈਨੂੰ ਲੱਗਦਾ ਕਿ ਪੰਜਾਬੀ ਸਿਨੇਮਾ ਨੂੰ ਇੱਦਾਂ ਦੀਆਂ ਹੋਰ ਫਿਲਮਾਂ ਬਣਾਉਣੀਆਂ ਚਾਹੀਦੀਆਂ ਵਾ। ਅਤੇ ਮੈਨੂੰ ਜਿਹੜਾ ਸਭ ਤੋਂ ਵਧੀਆ ਕਿਰਦਾਰ ਲੱਗਾ, ਉਹ ਸੀ ਬੀਬੀ ਰਜਨੀ। ਅਤੇ ਸਾਨੂੰ ਇੱਦਾਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਸੀ ਜਿਹੜੀਆਂ ਕਿ ਸਾਨੂੰ ਇਸ ਫਿਲਮ ਵੇਖਣ ਤੋਂ ਬਾਅਦ ਪਤਾ ਲੱਗੀਆਂ ਅਤੇ ਸਾਨੂੰ ਇੰਨੀਆਂ ਪਹਿਲਾਂ ਨਹੀਂ ਪਤਾ ਸੀ। ਅਤੇ it it's a very awesome film, I just want say at last.
ਬੱਚਿਆਂ ਨੂੰ ਕੀ ਅਪੀਲ ਕਰੋਗੇ? ਅੱਜ ਕੱਲ੍ਹ ਲੱਚਰਪੁਣੇ ਵਾਲੇ ਮੂਵੀ ਵੱਲ ਜ਼ਿਆਦਾ ਧਿਆਨ ਹੈ ਉਹਨਾਂ ਦਾ, ਤੁਸੀਂ ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਹਾਂਜੀ, ਇੱਦਾਂ ਦੀਆਂ ਫਿਲਮਾਂ ਨੂੰ ਜ਼ਿਆਦਾ ਪ੍ਰਮੋਟ ਕਰਨਾ ਚਾਹੀਦਾ ਹੈ, ਜਿੱਦਾਂ ਕਿ ਆਪਾਂ ਉਹਨਾਂ ਨੂੰ ਇੰਨਾ ਵਿਊਜ਼ ਦਿੰਦੇ ਹਾਂ ਅਤੇ ਉਹਨੂੰ ਛੱਡ ਕੇ ਆਪਾਂ ਨੂੰ ਇੱਦਾਂ ਦੀਆਂ ਹਿਸਟਰੀ ਦੀਆਂ ਫਿਲਮਾਂ ਨੂੰ ਜ਼ਿਆਦਾ ਪ੍ਰਮੋਟ ਕਰਨਾ ਚਾਹੀਦਾ।